ਭਾਈ ਉਦੇ ਸਿੰਘ ਦੋਵੇਂ ਹੱਥ ਬੰਨ ਕੇ ਬੇਨਤੀ ਗੁਜ਼ਾਰਦਾ, ਰੱਖ ਲੈਣਾ ਆਮਨਾ ਅਰਜ ਮੰਨ ਕੇ ਇਸ ਸੇਵਾਦਾਰ ਦਾ।
ਸਾਹਿਬਾ ਇਹਦੀ ਮੇਰੀ ਇੱਕੋ ਜੀ ਵਰੇਸ ਜੀ, ਜੋੜ ਮਨ ਪਾਉਂਦਾ ਹੈ। ਆਗਿਆ ਦਿਓ ਜੇ ਗੁਰੂ ਦਸ਼ਮੇਸ਼ ਜੀ, ਚਿੱਤ ਯੁੱਧ ਚਾਹੁੰਦਾ ਹੈ।
ਆਇਆ ਜੋ ਮੁਗਲ ਦਿੱਲੀੋਂ ਹੈ ਚੜ ਕੇ, ਪੈਰਾਂ ਵਿੱਚ ਰੋਲਦਿਆਂ, ਧਰਤੀ ਤੇ ਸੁੱਟਾਂ ਬੋਦਿਆਂ ਤੋਂ ਫੜ ਕੇ ਮਿੱਟੀ 'ਚ ਮਦੋਲਦਿਆਂ।
ਉਂਝ ਨੀ ਜਦਾ ਤਸੂ ਤੇ ਆਉਣਾ ਇਸ ਜੀ, ਰੋਬ ਜਾ ਵਿਖਾਉਂਦਾ ਹੈ। ਆਗਿਆ ਦਿਓ ਜੇ ਗੁਰੂ ਦਸ਼ਮੇਸ਼ ਜੀ, ਚਿੱਤ ਯੁੱਧ ਚਾਹੁੰਦਾ ਹੈ।
ਨੀ ਜਾਣਦਾ ਬੇਅੰਗ ਸਿੰਘਾਂ ਨੂੰ, ਇਹ ਨੀ ਗਾ ਜਾਣਦਾ ਬੇਅੰਗ ਸਿੰਘਾਂ ਨੂੰ ਕਿੱਡੇ ਬਲਵਾਨਿਆ, ਜਾਣਦਾ ਏ ਢਿੱਲੇ ਨਿਹੰਗ ਸਿੰਘਾਂ ਨੂੰ ਕਿੰਨਾ ਅਣਜਾਣਿਆ।
ਛੱਡ ਦੇਣੀ ਜਾਨ ਜਦੋਂ ਪੈ ਗਏ ਪੇਸ਼ ਜੀ, ਵੇਖਣਾ ਅੜਾਉਂਦਾ ਹੈ। ਆਗਿਆ ਦਿਓ ਜੇ ਗੁਰੂ ਦਸ਼ਮੇਸ਼ ਜੀ, ਚਿੱਤ ਯੁੱਧ ਚਾਹੁੰਦਾ ਹੈ।
ਚਿੜੀਆਂ 'ਚ ਛੱਕ ਲਈ ਖੰਡੇ ਦੀ ਪੌਲ ਜੀ, ਉਹਨਾਂ ਬਾਜ ਤੋੜ ਤੇ, ਗਿੱਦੜਾਂ ਨੇ ਕੀਤੇ ਸ਼ੇਰਾਂ ਨੂੰ ਮਖੌਲ ਜੀ, ਫੜ ਕੇ ਮਰੋੜ ਤੇ।
ਇਹ ਤਾਂ ਸਾਨੂੰ ਜਾਣਦਾ ਹੈ ਦਰਵੇਸ਼ ਜੀ, ਤਾਈਓ ਹੀ ਡਰਾਉਂਦਾ ਹੈ। ਆਗਿਆ ਦਿਓ ਜੇ ਗੁਰੂ ਦਸ਼ਮੇਸ਼ ਜੀ, ਚਿੱਤ ਯੁੱਧ ਚਾਹੁੰਦਾ ਹੈ।
ਇਹਦੀ ਮੌਤ ਇਹਨੂੰ ਘੇਰ ਕੇ ਲਿਆਈ ਆ, ਕੋਈ ਵੱਡਾ ਮੱਲ ਨੀ, ਮੌਤ ਨੂੰ ਆਵਾਜ਼ਾਂ ਮਾਰਦਾ ਸ਼ੁਦਾਈਆ, ਮੌਤ ਨੂੰ ਆਵਾਜ਼ਾਂ ਮਾਰਦਾ ਸ਼ੁਦਾਈਆ, ਸਕਣੀ ਵੀ ਟਲ ਨਹੀਂ।
ਦੌੜਦਾ ਗਿੱਦੜ ਪਿੰਡ ਨੂੰ ਹਮੇਸ਼ ਜੀ, ਸਮਾਂ ਨੇੜੇ ਆਉਂਦਾ ਹੈ। ਆਗਿਆ ਦਿਓ ਜੇ ਗੁਰੂ ਦਸ਼ਮੇਸ਼ ਜੀ, ਚਿੱਤ ਯੁੱਧ ਚਾਹੁੰਦਾ ਹੈ।
ਵੇਖ ਲਾਂ ਮੈਂ ਵੱਡੇ ਯੋਧੇ ਬਲਵਾਨ ਨੂੰ ਤੇ ਵਿਖਾਲਾਂ ਹੱਥ ਜੀ, ਰਣ ਵਿੱਚ ਫੜ ਗੋਡਾ ਫੇਰਾ ਸਾਣ ਨੂੰ ਢਾ ਕੇ ਪਾਲਾ ਨੱਥ ਜੀ।
ਆਣ ਕੇ ਵੰਗਾਰਿਆ ਤੁਸਾਂ ਨੂੰ ਜਿਸ ਜੀ, ਮੌਤ ਨੂੰ ਬੁਲਾਉਂਦਾ ਹੈ। ਆਗਿਆ ਦਿਓ ਜੇ ਗੁਰੂ ਦਸ਼ਮੇਸ਼ ਜੀ, ਚਿੱਤ ਯੁੱਧ ਚਾਹੁੰਦਾ ਹੈ।
ਕੋਟ ਕੋਟ ਇਸ ਦੀ ਬਲਾ ਦਾ ਬੰਬ ਜੀ, ਜੋ ਕਰਦਾ ਨਰਾਦਰੀ, ਸੁਣ ਕੇ ਤੇ ਜਾਵੇ ਜੋ ਅਰੰਗਾ ਕੰਬ ਜੀ, ਸਿੰਘਾਂ ਦੀ ਬਹਾਦਰੀ।
ਸਾਡੇ ਨਾਲ ਦਾਤਾ ਲੜਨਾ ਹੈ ਕੇਸ ਜੀ, ਫੋਕੇ ਡਾਬੇ ਲਾਉਂਦਾ ਹੈ। ਆਗਿਆ ਦਿਓ ਜੇ ਗੁਰੂ ਦਸ਼ਮੇਸ਼ ਜੀ, ਚਿੱਤ ਯੁੱਧ ਚਾਹੁੰਦਾ ਹੈ।
ਤੁਸਾਂ ਭਾਵੇਂ ਦੱਸਿਆ ਨੀ ਵਾਦਾ ਕਰਨਾ, ਤੁਸਾਂ ਭਾਵੇਂ ਦੱਸਿਆ ਨੀ ਵਾਦਾ ਕਰਨਾ, ਸਿੱਖੀ ਦਾ ਅਸੂਲ ਹੈ। ਖਾਲਸੇ ਨੇ ਪਾਰ ਵਾਦਾ ਵੀ ਨੀ ਜਰਨਾ, ਬੱਕਦਾ ਫਜ਼ੂਲ ਹੈ।
ਮੋੜਨਾ ਨੀ ਆਉਂਦਾ ਵੱਟਣੀ ਨੀ ਕੇਸ ਜੀ, ਇਹ ਜੋ ਭਾਜੀ ਪਾਉਂਦਾ ਹੈ। ਆਗਿਆ ਦਿਓ ਜੇ ਗੁਰੂ ਦਸ਼ਮੇਸ਼ ਜੀ, ਚਿੱਤ ਯੁੱਧ ਚਾਹੁੰਦਾ ਹੈ।
ਥਾਪੜਾ ਦਿਓ ਤੇ ਨਾ ਲਗਾਓ ਢਿੱਲ ਜੀ ਮੇਰ ਵਿੱਚ ਆਣ ਕੇ, ਮਾਨ ਤੁਸਾਂ ਦੇਣਾ ਦਲਬੀਰ ਗਿੱਲ ਨੂੰ ਦਾਤਾ ਦਾ ਜਾਣ ਕੇ।
ਨਹੀਂ ਲੱਗੇ ਦਲਵਿੰਦਰ ਨੂੰ ਲੇਸ ਜੀ, ਤੁਸਾਂ ਦਾ ਕਹਾਉਂਦਾ ਹੈ। ਆਗਿਆ ਦਿਓ ਜੇ ਗੁਰੂ ਦਸ਼ਮੇਸ਼ ਜੀ, ਚਿੱਤ ਯੁੱਧ ਚਾਹੁੰਦਾ ਹੈ। ਆਗਿਆ ਦਿਓ ਜੇ ਗੁਰੂ ਦਸ਼ਮੇਸ਼ ਜੀ, ਚਿੱਤ ਯੁੱਧ ਚਾਹੁੰਦਾ ਹੈ।